ਬਾਹਰ ਨਿਕਲੋ ਕਰਮੇ, ਤੈਨੂੰ ਬਣਾਵਾਂ ਬੰਦਾ, ਰੋਜ਼ ਮੇਰੇ ਮੁੰਡੇ ਨੂੰ ਦਾਰੂ ਪਿਆ ਕੇ ਤੋਰ ਦਿੰਨਾ।
ਕੀ ਗੱਲ ਚਾਚਾ, ਬਾਲੇ ਤਪਿਆ ਪਿਆ?
ਕਰਮੇ ਨੂੰ ਕੱਢ ਬਾਹਰੇ, ਰੋਜ਼ ਮੁੰਡੇ ਨੂੰ ਦਾਰੂ ਪਿਆ ਕੇ ਤੋਰ ਦਿੰਦਾਗਾ।
ਚੱਲ ਸ਼ੁਕਰ ਹੈ ਰੱਬਾ, ਸਾਡੇ ਘਰੇ ਵੀ ਦੋ ਪੈਸੇ ਖੜਨ ਲੱਗ ਜਾਣਗੇ। ਨੂਰ ਦੇ ਡੈਡੀ, ਬਾਹਰ ਆਓ।
ਸਾਡੇ ਘਰੇ ਵੀ ਪੈਸੇ ਖੜਨ ਲੱਗ ਜਾਣਗੇ? ਭਾਈ, ਮੈਂ ਤੁਹਾਡੀ ਗੱਲ ਨਹੀਂ ਸਮਝਿਆ।
ਹੋਰ ਚਾਚਾ, ਇਹਦੀ ਕਮਾਈ ਤਾਂ ਤੁਹਾਡੇ ਮੁੰਡੇ ਨੂੰ ਦਾਰੂ ਪਿਆਉਣ ਚ ਲੰਘ ਜਾਂਦੀ ਆ, ਸਾਡੇ ਘਰੇ ਕੀ ਆਉਂਦਾਗਾ? ਲਓ ਜੀ, ਤੁਹਾਡੀ ਸਾਰੀ ਕਮਾਈ ਮੇਰੀ, ਤੁਹਾਡੀ ਦਾਰੂ ਦਾ ਖਰਚਾ ਚਾਚਾ ਓਟੂਗਾ। ਲੈ ਚਾਚਾ, ਸ਼ਾਮ ਨੂੰ 4 ਵਜੇ ਤੇਰੇ ਘਰੇ ਆਜੂ, ਜਿੰਨੀ ਮਰਜ਼ੀ ਦਾਰੂ ਪਿਆ ਦੀ, ਮੈਂ ਜਮਾ ਨਹੀਂ ਰੋਕਦੀ ਤੈਨੂੰ।
ਕਾਮਲੀ ਹੋਈਆਂ ਤੂੰ? ਚਾਰ ਕਿੰਨੇ ਦੇਖਿਆ ਜੀ ਤਾਂ ਹੁਣ ਕਰੀ ਜਾਂਦਾ ਪੈਗ ਲਾਉਣ ਨੂੰ। ਚਲੀਏ ਚਾਚਾ।
ਮੇਰੇ ਕੋਲ ਕੀ ਵਾਧੂ ਪੈਸੇ ਨੇ, ਮੈਂ ਤੈਨੂੰ ਦਾਰੂ ਪਿਆਉਂਗਾ?
ਨਾ ਸਾਡੇ ਕੀ ਮੋਰ ਨਹੀਂ ਸੁੰਦੀ ਆ, ਤੇਰਾ ਮੁੰਡਾ ਇਹ ਤੋਂ ਰੋਜ਼ ਦਾਰੂ ਪੀ ਕੇ ਜਾਂਦਾ। ਜਾਵੇਂਗਾ ਕਿ ਤੋਰਾਂ?